ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪਰਮਜੀਤ ਸਿੰਘ ਜੀ ਆਇਆਂ ਨੂੰ ਅੱਜ ਦੀ ਵੀਡੀਓ ਵਿੱਚ। ਤੇ ਇੱਕ ਵੀਡੀਓ ਕੱਲ ਪਾਈ ਸੀ ਗੁਰਬਾਣੀ ਦੀ ਬੇਅਦਬੀ ਦੀ, ਕਾਰਡਾਂ ਤੇ ਗੁਰਬਾਣੀ ਛਪਾ ਦਿੰਦੇ ਆਪਾਂ। ਅੱਜ ਆਪਾਂ ਰਾਮਾ ਮੰਡੀ ਖੜੇ ਸੀਗੇ, ਆਪਣੇ ਵੀਰ ਕੋ ਆਏ ਸੀ ਸੈਲਡ ਮਾਸਟਰ ਵਾਲੇ ਕੋ, ਤੇ ਬਾਹਰ ਨਾ ਆ ਰੋਡ ਦੇ ਉੱਪਰ ਉਹ ਚੱਕੀ ਆ ਬਾਈ ਸੈਲਡ ਮਾਸਟਰ ਵਾਲਾ ਨਾਲ ਹੀ ਸੁਰਿੰਦਰ। ਗੁਰੂ ਤੇਗ ਬਹਾਦਰ ਮਹਾਰਾਜ ਜੀ ਧਰਮ ਦੀ ਚਾਦਰ, ਉਹਨਾਂ ਦਾ ਅੱਜ ਆਗਮਨ ਪੁਰਬ ਆ ਜੀ। ਤੇ ਆਹ ਪੰਜਾਬ ਸਰਕਾਰ ਵੱਲੋਂ ਉਹਨਾਂ ਦੇ ਆਗਮਨ ਪੁਰਬ ਨੂੰ ਸਮਰਪਿਤ ਨਾ ਇਸ਼ਤਿਹਾਰ ਦਿੱਤਾ ਹੋਇਆ ਆ। ਤੇ ਇਹ ਅਖਬਾਰ ਚੱਕੀ ਆ ਰੋਡ ਦੇ ਉੱਤੋਂ ਅਸੀਂ। ਤੇ ਬੇਨਤੀ ਆ ਅਖਬਾਰਾਂ ਵਾਲਿਆਂ ਨੂੰ ਜਾਂ ਸਰਕਾਰਾਂ ਨੂੰ, ਜਿਹੜੀ ਮਰਜ਼ੀ ਸਰਕਾਰ ਹੋਵੇ, ਉਹ ਬੇਨਤੀ ਤੁਹਾਡੇ ਕਿਸੇ ਦੀ ਫੋਟੋ ਨਾ ਦਿਆ ਕਰੋ ਭਰਾਵਾ, ਕਿਸੇ ਦਾ ਨਾਂ ਨਾ ਦਿਆ ਕਰੋ। ਬਾਅਦ ਚ ਅਖਬਾਰਾਂ ਰੋਲਦੀਆਂ ਨੇ ਰੋਡਾਂ ਤੇ, ਢੇਰਾਂ ਤੇ, ਗੰਦਗੀ ਦੇ ਵਿੱਚ। ਇਹ ਤੇ ਕਿਤੇ ਨਾ ਕਿਤੇ ਗੁਰਬਾਣੀ ਵੀ ਲਿਖੀ ਹੋਣੀ ਆ। ਜਦੋਂ ਆਪਾਂ ਕਿਸੇ ਵੀ ਡੈਥ ਦੀ ਦਿੰਦੇ ਖਬਰ ਕਿ ਕਿਸੇ ਦਾ ਅੰਤਿਮ ਸੰਸਕਾਰ ਆ, ਭੋਗ ਆ, ਉਹਦੇ ਉੱਪਰ ਆਪਾਂ ਗੁਰਬਾਣੀ ਲਿਖ ਦਿੰਦੇ ਆ। ਆਪਾਂ ਸਿੱਖ ਹੀ ਬੇਅਦਬੀ ਕਰੀ ਜਾਂਦੇ ਗੁਰਬਾਣੀ ਦੀ। ਉਹ ਤੁਹਾਡੇ ਚਰਨਾਂ ਦੇ ਵਿੱਚ ਹੱਥ ਜੋੜ ਕੇ ਬੇਨਤੀ ਆ, ਸਿਰ ਨਵਾ ਕੇ, ਇਹ ਕੰਮ ਬੰਦ ਕਰ ਦਿਓ। ਅਖਬਾਰਾਂ ਵਿੱਚ, ਕਾਰਡਾਂ ਤੇ ਕਿਤੇ ਵੀ ਗੁਰਬਾਣੀ ਲਿਖਦੇ ਆ, ਬੇਨਤੀ ਆ ਨਾ ਲਿਖੋ। ਨਾ ਇਹਦਾ ਫੋਟੋਆਂ ਦੇ ਦੇ ਕੇ ਆ ਗੁਰਬਾਣੀ ਲੈ ਕੇ ਗੁਰੂ ਤੇਗ ਬਹਾਦਰ ਮਹਾਰਾਜ ਦੀ ਫੋਟੋ ਲਾਈ ਹੋ ਆ, ਪੈਰਾਂ 'ਚ ਰੁਲਣ ਡਈ ਆ। ਉਹ ਸ਼ਰਮ ਕਰ ਲਓ ਕੁਛ। ਇਹ ਚੀਜ਼ਾਂ ਦਿਖਾ ਕੇ ਕੀ ਦਿਖਾਉਣਾ ਚਾਹੁੰਦੇ ਤੁਸੀਂ ਦੱਸੋ? ਇਹਨਾਂ ਕੀ ਜ਼ਿਆਦਾ ਹੋ ਜਾਊਗਾ? ਤੇ ਬੇਨਤੀ ਆ, ਕੰਮ ਅਖਬਾਰਾਂ ਵਾਲਿਆਂ ਨੂੰ ਬੇਨਤੀ ਆ, ਉਹ ਭਾਈ ਨਾ ਕਰਿਆ ਕਰੋ, ਨਾ ਬਾਣੀ ਲਿਖਿਆ ਕਰੋ।